ਇਸ ਜਗ੍ਹਾ ਤੋਂ ਕਹਿੰਦੇ ਅ, ਕੁੱਤਿਆਂ ਦੇ ਕਹਿੰਦੇ ਪ੍ਰਵੇਸ਼ ਹੋਇਆ ਤੇ ਕੁੱਤਿਆਂ ਦੀ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਪਾੜਿਆ ਗਿਆ।
ਪ੍ਰਧਾਨ ਨੂੰ ਕਿੰਨੀ ਵਾਰੀ ਕਿਹਾ ਜੀ ਗੇਟ ਲਵਾ ਦੇ ਉੱਪਰ, ਗੇਟ ਨਹੀਂ ਲਵਾਉਂਦਾ ਪ੍ਰਧਾਨ, ਉੱਪਰ ਤੇ ਮਾਰੀ ਗਲਤੀ ਕੱਢ ਰਿਹਾ ਜੀ।
ਜਿਵੇਂ ਹੁਣ ਤੁਹਾਡੇ ਸਾਹਮਣੇ ਲੋਕ ਲੱਗਿਆ, ਪਰ ਉਸ ਦਿਨ ਲੋਕ ਨਹੀਂ ਸੀ, ਐਵੇਂ ਡੋਰ ਕਲੋਜ਼ ਸੀ, ਕਹਿਣ ਦਾ ਮਤਲਬ ਐਵੇਂ ਸੀਗਾ। ਹੁਣ ਪਿੱਛੇ ਤੋਂ ਕਿਸੇ ਨੇ ਮੱਥਾ ਟੇਕ ਕੇ ਨਹੀਂ ਡੋਰ ਕਲੋਜ਼ ਕੀਤਾ, ਹੁਣ ਇਹ ਕਿਆ ਕਹਿ ਸਕਦੇ ਹਾਂ। ਹੁਣ ਗ੍ਰੰਥੀ ਸਾਹਿਬ ਹੈ, ਉਹ ਚੌਂਕੀਦਾਰਾ ਥੋੜ੍ਹੀ ਨਾ ਕਰਨਗੇ। ਉਹਨਾਂ ਦਾ ਕੰਮ ਹੁੰਦਾ ਹੀ ਪਾਠ ਕਰਨਾ, ਉਹਨਾਂ ਦਾ ਕੰਮ ਹੁੰਦਾ ਪਾਠ ਕਰਨਾ, ਕੋਈ ਚੌਂਕੀਦਾਰਾ ਥੋੜ੍ਹੀ ਨਾ ਕਰਨਾ ਉਹਨਾਂ ਨੇ।
ਬਾਬੇ ਦੀ ਇਕੱਲੇ ਦੀ ਥੋੜਾ ਕਸੂਰ ਹੈ ਜੀ, ਕਸੂਰ ਤਾਂ ਮੇਨ ਬੰਦਿਆਂ ਦੀ ਆ ਜਿਨ੍ਹਾਂ ਨੇ ਕੰਮ ਕਰਨੇ ਆ ਜੀ।
ਸੋ ਅਸੀਂ ਉਸ ਗੁਰਦੁਆਰੇ 'ਚ ਮੌਜੂਦ ਹੈਗੇ। ਇਹ ਛੋਟਾ ਜਿਹੜਾ ਗੇਟ ਹੈਗਾ, ਵੱਡਾ ਗੇਟ ਜਿਹੜਾ ਬੰਦ ਹੈਗਾ, ਤਾਂ ਅ, ਉਸਾਰੀ ਦਾ ਕੰਮ ਚੱਲ ਰਿਹਾ। ਤਾਂ ਇਸ ਗੇਟ ਤੋਂ ਹੀ ਜਿਹੜਾ ਅ, ਸਾਡੇ ਨਾਲ ਤੁਸੀਂ ਅ, ਕੀ ਲੱਗਦੇ ਹੋ ਆਪਣੇ ਪਾਠੀ ਸਿੰਘ ਬਲਵੀਰ ਸਿੰਘ, ਉਹਨਾਂ ਦੇ ਤੁਸੀਂ ਕੀ ਲੱਗਦੇ ਹੋ ਜੀ?
ਘਰ ਵਾਲੀ ਜੀ।
ਅੱਛਾ, ਤੁਸੀਂ ਉਹਨਾਂ ਦੇ ਧਰਮ ਪਤਨੀ ਹੋ। ਜਿਹੜਾ ਇਹ ਮਾਮਲਾ ਕੱਲ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ, ਕਹਿੰਦੇ ਇਹ ਇਸ ਜਗ੍ਹਾ ਤੋਂ ਕਹਿੰਦੇ ਅ, ਕੁੱਤਿਆਂ ਦੇ ਕਹਿੰਦੇ ਪ੍ਰਵੇਸ਼ ਹੋਇਆ ਤੇ ਕੁੱਤਿਆਂ ਦੀ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਪਾੜਿਆ ਗਿਆ।
ਇਹ ਚੌਵੀ ਤਰੀਕ ਦੀ ਗੱਲ ਹੈ ਜੀ।
ਹਾਂਜੀ, ਅੱਛਾ, ਚੌਵੀ ਤਰੀਕ ਦੀ ਗੱਲ ਹੈਗੀ ਹੈ।
ਚੌਵੀ ਤਰੀਕ ਦੀ ਗੱਲ ਹੈ ਜੀ। ਹਾਂਜੀ ਹਾਂਜੀ, ਦੁਪਹਿਰ ਦੀ ਬਾਅਦ ਜੀ।
ਤੇ ਇਹ- ਜੀ ਜੀ ਤੇ ਮਤਲਬ ਇਹ- ਇਸ ਗੇਟ ਤੋਂ ਮਤਲਬ ਕੁੱਤੇ ਵਗੈਰਾ ਆਉਂਦੇ ਕਿ ਹੋਰ ਵੀ ਗੇਟ ਹੈਗੇ ਨੇ?
ਇਸੀ ਨੂੰ ਆਂਦੇ ਉੱਧਰ ਨੀਚੇ ਨੂੰ, ਨੀਚੇ ਨੂੰ।
ਅੱਛਾ,
ਹਾਂ, ਨੀਚੇ ਨੂੰ ਵੀ ਆਂਦੇ ਜੀ।
ਬਿਲਕੁਲ, ਅਸੀਂ ਅੰਦਰ ਅ, ਕੈਮਰਾ ਪਰਸਨ ਸ਼ੇਰ ਨੂੰ ਕਹਾਂਗੇ ਕਿ ਅੰਦਰ ਆ ਕੇ ਤੁਹਾਨੂੰ ਸਾਰੀ ਅਸੀਂ ਜਿਹੜੀ ਅਸਲ ਤਸਵੀਰ ਹੈਗੀ ਉਹ ਵੀ ਦਿਖਾਣੇ ਆ, ਕਿਉਂਕਿ ਅ, ਸਾਡੇ ਨਾਲ ਉਹਨਾਂ ਦਾ ਪਰਿਵਾਰ ਹੈਗਾ। ਅਸੀਂ ਅੰਦਰ ਦੀ ਜਿਹੜੀ ਇਸ ਸਮੇਂ ਜੋ ਗੁਰਦੁਆਰਾ ਸਾਹਿਬ ਦੀ ਅ, ਜੋ ਮੇਨ ਐਂਟਰੀ ਹੈਗੀ ਉਹ ਜਗ੍ਹਾ ਦਿਖਾਣੇ। ਇਸ ਸਮੇਂ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਇਹ ਗੇਟ ਹੈਗਾ ਜਿਹੜਾ। ਤੁਸੀਂ ਕੀ ਲੱਗਦੇ ਹੋ ਜੀ?
ਫਰੈਂਡ ਸਰਕਲ ਜੀ।
ਅੱਛਾ ਅੱਛਾ ਅੱਛਾ, ਇਹ-
ਹਾਂਜੀ ਹਾਂਜੀ।
ਪੜੋਸੀ ਆ ਜੀ।
ਅੱਛਾ ਅੱਛਾ ਅੱਛਾ, ਉਸ ਨੀਚੇ ਇਹ-
ਉੱਧਰ ਨੂੰ ਜੀ। ਹਾਂਜੀ, ਉੱਥੇ ਨੀਚੇ ਨੂੰ ਆਂਦੇ ਜੀ।
ਹਾਂ, ਉਹ ਜਾਲੀ ਆਪਾਂ ਖੁਦ ਲਵਾਈ ਹੈ ਜੀ, ਇਹ ਖੁਦ ਲਵਾਈ ਹੈ ਕਿ ਕੁੱਤੇ ਬਾਰ-ਬਾਰ ਨਾ ਆਵੇ।
ਅੱਛਾ ਅੱਛਾ
ਪ੍ਰਧਾਨ ਨੂੰ ਕਿੰਨੀ ਵਾਰੀ ਕਿਹਾ ਜੀ ਗੇਟ ਲਵਾ ਦੇ ਉੱਪਰ, ਗੇਟ ਨਹੀਂ ਲਵਾਉਂਦਾ ਪ੍ਰਧਾਨ, ਉੱਪਰ ਤੇ ਮਾਰੀ ਗਲਤੀ ਕੱਢ ਰਿਹਾ ਜੀ।
ਅੱਛਾ ਅੱਛਾ
ਜੇ ਆਪਾਂ ਚਲੇ ਵੀ ਗਏ ਇੱਧਰ, ਇਕੱਠੇ ਵੀ ਹੋ ਗਏ, ਗੁੰਡੇ ਇਕੱਠੇ ਕਰ ਲਏ ਪ੍ਰਧਾਨ ਕਹਿ ਰਿਹਾ।
ਅੱਛਾ ਅੱਛਾ ਤੁਸੀਂ ਅ, ਇੱਥੇ ਰਹਿੰਦੇ ਹੋ, ਮਤਲਬ ਕਿੰਨੇ ਸਾਲਾਂ ਤੋਂ ਇੱਥੇ ਸੇਵਾ ਕਰ ਰਹੇ ਹੋ?
ਹਾਂਜੀ।
ਤੀਹ ਬੱਤੀ ਸਾਲ ਹੋ ਗਏ ਜੀ।
ਜਾਂ ਤੀਹ ਬੱਤੀ ਸਾਲ ਤੋਂ ਗੁਰਦੁਆਰੇ ਸਾਹਿਬ ਦੀ ਸੇਵਾ ਕਰ ਰਹੇ ਹੋ ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਮਤਲਬ ਮੈਂ ਸਮਝ ਸਕਦੇ ਹਾਂ ਵੀ ਇੱਕ ਜ਼ਿੰਦਗੀ ਦਾ ਇੱਕ ਹਿੱਸਾ ਤੁਸੀਂ ਇੱਥੇ ਬਿਤਾਇਆ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਵੈਸੇ ਕਿੱਥੋਂ ਦੇ ਰਹਿਣ ਵਾਲੇ ਹੋ, ਪਿੰਡ ਕਿਹੜਾ?
ਅਸੀਂ ਸਾਡੇ ਮੇਰਾ ਸਹੁਰੇ ਬਰਵਾਲੇ ਆ ਜੀ।
ਨਹੀਂ, ਜਿਹੜੇ ਤੁਹਾਡੇ ਅਹ, ਪ- ਪ- ਨਹੀਂ ਪਤੀ ਹੈਗਾ ਉਹ ਤਾਂ ਇੱਥੋਂ ਪਿੰਡ ਦੇ ਹੈਗੇ ਨੇ?
ਪੇਕੇ ਨਹੀਂ, ਬਰਵਾਲੇ ਕੇ ਆ ਜੀ।
ਅੱਛਾ, ਬਰਵਾਲੇ ਤੋਂ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਮਤਲਬ ਇੱਧਰੋਂ ਵੀ ਕੁੱਤੇ ਆਉਂਦੇ ਨੇ, ਉੱਥੋਂ ਵੀ ਕੁੱਤੇ ਆ ਜਾਂਦੇ ਨੇ?
ਹਾਂਜੀ, ਇੱਧਰ ਨੂੰ ਆਉਂਦੇ ਨੀਚੇ ਨੂੰ ਜੀ।
ਮਤਲਬ ਇਹ ਰਾਤ ਨੂੰ ਇਹ ਹੁਣ ਤਰਪਾਲ ਜਿਹੜੀ ਲਾਈ ਹੋਈ ਹੈ, ਮਤਲਬ ਇਹ ਵੀ ਅੱਧ ਟੁੱਟੀ ਹੋਈ ਹੈ। ਅਸੀਂ ਦਿ- ਦਿਖਾਣਾ ਚਾਹਾਂਗੇ ਪੂਰਾ ਮੌਕਾ ਜਿਹੜਾ ਹੈਗਾ। ਬਿਲਕੁਲ, ਇਹ ਜਿਹੜਾ ਅਸੀਂ ਇਸ ਸਮੇਂ ਇੱਥੇ ਅ, ਜਿਹੜੀ ਤਸਵੀਰ ਹੈਗੀ ਉਹ ਵੀ ਅਸੀਂ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ, ਕਿਉਂਕਿ ਇਹ ਤਰਪਾਲ ਲੱਗੀ ਹੋਈ ਹੈ, ਬਿਲਕੁਲ ਇਹ ਫਲੈਕਸੀਬਲ ਹੈਗੀ ਹੈ, ਉੱਪਰ ਨੂੰ ਵੀ ਨੀਚੇ ਨੂੰ ਵੀ ਹੋ ਜਾਂਦੀ ਹੈ।
ਵੀ ਲਾਂਦੇ ਦਰਵਾਜ਼ਾ, ਉਹ ਗੇਟ ਲਾਂਦੇ ਫਿਰ ਵੀ ਕੁੱਤੇ ਜੀ।
ਅੱਛਾ,
ਹਾਂਜੀ, ਨੀਚੇ ਦਰਵਾਜ਼ਾ ਲਾਂਦੇ ਨਾ ਜੀ, ਉਹ ਗੇਟ ਲਾਂਦੇ ਫਿਰ।
ਤੇ ਇਹ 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 ਜਿਹੜੀਆਂ ਤਰਪਾਲਾਂ ਹੈਗੀਆਂ ਨੇ, ਇਹ ਕਿੰਨਾ ਲਾਈਆਂ ਹੈ?
ਇਹ ਬਾਬਾ ਜੀ ਨੇ ਲਾਈ ਲਵਾਈ ਤੀ। ਹਾਂਜੀ, ਕਹਿ ਕੇ ਜੀ ਵੀ ਕੁੱਤੇ ਨਾ ਆਉਣ।
ਅੱਛਾ, ਬਾਬਾ ਜੀ ਨੇ ਆਪ ਲਾਈਆਂ ਸੀ? ਹਾਂਜੀ ਹਾਂਜੀ। ਅੱਛਾ, ਕੁੱਤਿਆਂ ਕਰਕੇ ਲਵਾਈ ਸੀ।
ਹਾਂਜੀ ਹਾਂਜੀ।
ਤੇ ਮ- ਤੇ ਤੇ ਫਿਰ ਮਤਲਬ ਕੁੱਤੇ ਹੁਣ ਵੀ ਇੱਥੋਂ ਲੰਘ ਜਾਂਦੇ ਨੇ?
ਹਾਂਜੀ ਵੀ ਉਹ ਫਿਰ ਵੀ ਕੁੱਤੇ ਨੇ ਤੋੜਤੀ ਜੀ। ਹਾਂਜੀ ਹਾਂਜੀ ਹਾਂਜੀ।
ਮਤਲਬ ਜਿਹੜੀ ਉਹਨਾਂ ਤੋੜ ਦਿੱਤੀ ਹੋਏਗੀ ਜਾਂ ਪਹਿਲਾਂ ਸ- ਪਹਿਲਾਂ ਪੂਰੀ ਸੀ ਇਹ ਥੱਲੇ ਸਾਰੀ?
ਹਾਂਜੀ ਹਾਂਜੀ, ਸਾਰੇ ਨੀਚੇ ਨੂੰ ਆਉਂਦੇ ਜੀ।
ਅੱਛਾ
ਹਾਂ।
ਉੱਚਾ ਕਰਿਆ ਜੀ ਇਹ। ਪਹਿਲਾਂ ਠੀਕ ਸੀ, ਉਹਦੇ ਕਰਕੇ ਹੁਣ ਕੁੱਤੇ
ਅੱਛਾ ਅੱਛਾ
ਹਾਂਜੀ, ਪਹਿਲੇ ਤਾਂ ਨੀਵਾਂ ਸੀਗਾ ਇਹ,
ਵੜਦੇ ਆ ਜੀ।
ਇਹ ਇਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਅਸੀਂ ਪਿੰਡ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਨਾ, ਇਹ ਉਹਨਾਂ ਨੇ ਕੰਮ ਕੀਤਾ ਹੋਇਆ ਹੈ।
ਪਰਾਂ ਤਾਂ ਵੀ ਨੀਵਾਂ ਤਾਂ ਉੱਚਾ ਤਾਂ।
ਅੱਛਾ
ਇਹ ਆਪਣੀ ਆਪਾਂ ਚਾਦਰਾਂ ਲਿਆਏ, ਜਿਵੇਂ ਕਿਸੇ ਵੇਸਟੇਜ ਪਈ, ਜਿਵੇਂ ਚੱਕ ਕੇ ਲਿਆ ਕੇ ਲਾਤਾ। ਇਹ ਕਹਿਣ ਦਾ ਮਤਲਬ ਕਮੇਟੀ ਮੈਂਬਰਾਂ ਦਾ ਕੋਈ ਯੋਗਦਾਨ ਨਹੀਂ ਹੈ।
ਅੱਛਾ,
ਹੁਣ ਉਹ ਇਹ ਕੰਮ ਹੋਇਆ, ਉਹ ਜਿਹੜੀ ਜਾਲੀ ਲੱਗੀ ਹੈ, ਆਹ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਇਹ, ਹਾਂ, ਇਹ ਇੱਥੇ ਜੁੱਤੀਆਂ, ਨੰਗੇ ਪੈਰ ਸਾਰੇ ਕੰਮ ਹੁੰਦੇ ਸੀ, ਪ੍ਰੋਗਰਾਮ ਹੋਇਆ, ਫੰਕਸ਼ਨ ਹੋਇਆ, ਸਭ ਇੱਥੇ ਚੜ੍ਹਦੇ ਸੀ। ਇਹ ਹੁਣ ਅਸੀਂ ਸਾਰੀ ਯਾਨੀ ਮੁੰਡਿਆਂ ਨੇ ਆਪਣੇ ਪੈਸੇ ਢਾਲ ਕੇ ਇਹ ਕੰਮ ਕੀਤਾ।
ਜੀ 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 ਜੀ
ਇਹ ਵੀ ਕੋਈ ਕੰਮ ਨਹੀਂ ਕੀਤਾ, ਕਮੇਟੀ ਮੈਂਬਰ ਦਾ ਕੋਈ ਯੋਗਦਾਨ ਨਹੀਂ ਇਹਦੇ 'ਚ।
ਜੀ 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 ਬਿਲਕੁਲ, ਇਹ ਵੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜਗ੍ਹਾ ਜਿਹੜੀ ਇੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਨਿਸ਼ਾਨ ਸਾਹਿਬ ਦੀ ਜਿਹੜੀ ਤਸਵੀਰਾਂ ਹੈਗੀਆਂ ਨੇ, ਨਿਸ਼ਾਨ ਸਾਹਿਬ ਝੂਲ ਰਿਹਾ ਤੇ ਜਿਹੜੀ ਇਹ ਜਾਲੀ ਹੈਗੀ ਹੈ, ਅਸੀਂ ਪਰਿਵਾਰ ਨਾਲ ਗੱਲਬਾਤ ਕਰਾਂਗੇ ਕਿਉਂਕਿ ਇਹ ਜਾਲੀ ਜਿਹੜੀ ਇਹ ਕਦੋਂ ਤੋਂ ਲਵਾਈ ਗਈ, ਕਿਉਂਕਿ ਇਹ ਤਾਂ ਬਹੁਤ ਟੈਂਪਰੇਰੀ ਹੈਗਾ, ਜੇ ਕੁੱਤੇ ਇੱਥੇ ਆਉਂਦੇ ਤਾਂ ਫਿਰ ਅਕਸਰ ਇੱਧਰ ਵੀ ਉੱਪਰ ਚੜ੍ਹਦੇ ਹੋਣਗੇ।
ਇਹ ਅਸੀਂ ਪਰਸੋਂ ਰਾਤ ਕੀਤਾ।
ਜੀ ਜੀ
ਇਹ ਅਸੀਂ ਰਾਤ ਨੂੰ ਮੁੰਡੇ ਘੱਟੋ ਘੱਟ ਅੱਠ ਵਜੇ ਦੇ ਕਰੀਬ, ਅੱਠ ਵਜੇ ਦੇ ਕਰੀਬ ਇਹ ਅਸੀਂ ਅਸੀਂ ਜਾਲੀਆਂ ਲਾਈਆਂ।
ਅੱਛਾ ਜੀ ਜੀ
ਮੁੰਡੇ ਘੱਟੋ ਘੱਟ ਅਸੀਂ ਸੱਤ ਅੱਠ ਜਣੇ ਸੀਗੇ ਮੁੰਡੇ ਜਿਹੜੇ ਅਸੀਂ ਲਾਇਆ।
ਜੀ ਜੀ
ਘੱਟੋ ਘੱਟ ਜਾਲੀ ਲਿਆਈ ਨੂੰ ਵੀ ਅਸੀਂ ਹੋ ਗਏ ਸੀ ਦਸ ਦਿਨ ਹੋ ਗਏ ਸੀ ਜਾਲੀ ਲਿਆ ਕੇ ਰੱਖੀ ਨੂੰ। ਫਿਰ ਉਹ ਤੋਂ ਬਾਅਦ ਵੀ ਕਿਸੇ ਨੇ ਨਹੀਂ ਲਾਈ, ਅਸੀਂ ਲੈ ਕੇ ਆਏ ਸੀ।
ਜੀ ਜੀ
ਉਹ ਤੋਂ ਬਾਅਦ ਵੀ ਅਸੀਂ ਰਾਤ ਨੂੰ ਮੁੰਡਿਆਂ ਨੇ ਫਿਰ ਵੀ ਚਲੋ ਜੋਬ ਵਗੈਰਾ ਤੋਂ ਮੁੰਡੇ ਆਏ ਆ, ਉਹ ਤੋਂ ਬਾਅਦ ਇਹ ਮੁੰਡੇ ਇਕੱਠੇ ਹੋ ਕੇ ਫਿਰ ਅਸੀਂ ਇਹ ਕੰਮ ਕੀਤਾ। ਕਹਿਣ ਦਾ ਮਤਲਬ ਸਾਡਾ ਜੋ ਪ੍ਰਧਾਨ ਸਾਹਿਬ ਹੈ ਰਾਮ ਸਿੰਘ ਜੀ, ਉਹਨਾਂ ਦਾ ਕੋਈ ਯੋਗਦਾਨ ਨਹੀਂ ਹੈ।
ਬਾਬਾ ਜੀ ਨੇ ਕੱਦੇ ਕਹਿ ਵੀ ਚੌਂਕੋ।
ਇਹ ਘੱਟੋ ਘੱਟ ਤਿੰਨ ਸਾਲ ਤੋਂ ਚਾਰ ਸਾਲ ਤੋਂ ਇਹ ਕਹਿੰਦੇ ਆ ਰਹੇ ਆ ਉੱਪਰ ਵੀ ਜਾਲੀ ਵਾਲਾ ਦਰਵਾਜ਼ਾ ਹੋਣਾ ਚਾਹੀਦਾ, ਕੋਈ ਚੌਂਕੀਦਾਰ ਹੋਣਾ ਚਾਹੀਦਾ। ਹੁਣ ਗ੍ਰੰਥੀ ਸਾਹਿਬ ਹੈ, ਉਹ ਚੌਂਕੀਦਾਰ ਥੋੜ੍ਹੀ ਨਾ ਕਰਨਗੇ। ਉਹਨਾਂ ਦਾ ਕੰਮ ਹੁੰਦਾ ਹੀ ਪਾਠ ਕਰਨਾ, ਉਹਨਾਂ ਦਾ ਕੰਮ ਹੁੰਦਾ ਪਾਠ ਕਰਨਾ, ਕੋਈ ਚੌਂਕੀਦਾਰਾ ਥੋੜ੍ਹੀ ਨਾ ਕਰਨਾ ਉਹਨਾਂ ਨੇ। ਕਹਿਣ ਦਾ ਮਤਲਬ ਇਹ ਹੈ ਕਿ ਕਹਿਣ ਦਾ ਮਤਲਬ ਸਾਡੇ ਪਿੰਡ ਦੇ ਵਿੱਚ ਸਿਆਸਤ ਜ਼ਿਆਦਾ ਹੈ, ਗੁਰੂ ਘਰ ਦੇ ਵੱਲ ਧਿਆਨ ਕਿਸੇ ਦਾ ਨਹੀਂ ਹੈ। ਕਹਿਣ ਦਾ ਮਤਲਬ।
ਬਿਲਕੁਲ, ਇਹ ਤਸਵੀਰਾਂ ਆਪਦੇ ਆਪ 'ਚ ਹੀ ਜਿਹੜੇ ਦੱਸ ਰਹੇ ਨੌਜਵਾਨ। ਤਾਂ ਦੇਖੋ ਮੰਜੀ ਲੱਗੀ ਹੋਈ ਹੈ, ਇਹ ਮੰਜੀ ਵੀ ਕੋਈ ਇਹ ਨਹੀਂ ਹੈਗਾ ਕਿ ਕੋਈ ਫਿਕਸ ਇਸ ਸਮੇਂ ਜਿਹੜੀ ਪਈ ਮੰਜੀ ਹੈਗੀ ਹੈ, ਕੋਈ ਇਹਦੇ ਅੰਦਰ ਵੀ ਜਗ੍ਹਾ ਹੈਗੀ ਹੈ ਜਿੱਥੋਂ ਕੋਈ ਵੀ ਜਿਹੜਾ ਕਿਸੇ ਸਮੇਂ ਵੀ ਚਾਹੇ ਕੁੱਤਾ ਕਿਸੇ ਸਮੇਂ ਵੀ ਇੱਥੋਂ ਵੜ ਸਕਦਾ।
ਬੱਚਿਆਂ ਨੇ ਲਾਈ ਆ ਜੀ ਗੱਲ, ਇਹ ਬੱਚਿਆਂ ਨੇ ਲਾਈ ਆ ਜਾਲੀ ਜੀ।
ਜੀ ਜੀ ਜਾਲੀ
ਉਰੇ ਕੋਈ ਸੁਵਿਧਾ ਨਹੀਂ ਹੈ ਜੀ।
ਜੀ
ਬਾਬੇ ਦੀ ਇਕੱਲੇ ਦੀ ਥੋੜਾ ਕਸੂਰ ਹੈ ਜੀ, ਕਸੂਰ ਤਾਂ ਮੇਨ ਬੰਦਿਆਂ ਦੀ ਆ ਜਿਨ੍ਹਾਂ ਨੇ ਕੰਮ ਕਰਨੇ ਆ ਜੀ।
ਇਹ ਦੇਖੋ ਜੀ ਜਾਲੀ ਆਪਾਂ ਲਾਈ ਵੀਡੀਓ ਪਈ ਜੀ ਜੀ ਇਹ ਦੇਖੋ ਜਾਲੀ ਵੀਡੀਓ ਲਾਈ।
ਅਸੀਂ ਐ ਨਹੀਂ ਕਹਿ ਰਹੇ ਬੇਅਦਬੀ ਨਹੀਂ ਹੋਈ, ਬੇਅਦਬੀ ਵੀ ਹੋਈ ਆ, ਪਰ ਇਹਨਾਂ ਦੀ ਰਜ਼ਾ ਗੱਲ ਹੋਈ ਆ।
ਅੱਛਾ ਅੱਛਾ, ਇਹ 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 ਵੀਡੀਓ ਵੀ ਤੁਸੀਂ ਬਣਾਈ ਹੋਈ ਹੈ?
ਆਹ ਦੇਖੋ।
ਹਾਂਜੀ,
ਹਾਂਜੀ ਹਾਂਜੀ ਹਾਂਜੀ
ਅੱਛਾ, ਤੁਸੀਂ ਇਹ ਜਾਲੀ ਮਤਲਬ ਮਿਲ ਕੇ ਸਾਰੇ ਮੁੰਡਿਆਂ ਨੇ ਲਵਾਈ ਹੈ।
ਹਾਂਜੀ, ਸਾਰੇ ਮੁੰਡੇ ਲਾਏ ਜੀ।
ਮੁੰਡਿਆਂ ਨੇ ਲਾਈ ਆ ਜੀ। ਉਰੇ ਸਾਰੇ ਜੋੜੀਆਂ ਵਾਲੇ ਚੜ੍ਹਦੇ ਆ। ਉਰੇ ਤਾਂ ਬੇਅਦਬੀ ਤਾਂ ਹੋਈ ਵੀ ਹੋ ਜੀ, ਪਹਿਲਾਂ ਤੇ ਚੱਲ ਰਹੀ ਆ। ਪਹਿਲਾਂ ਤਾਂ ਸ਼ੁਰੂਆਤ ਤਾਂ ਉਰੀ ਤੇ ਹੋ ਰਹੀ ਆ, ਤਾਂ ਹੀ ਉੱਪਰ ਜਾਂਦੇ ਆ ਜੀ ਬਾਅਦ ਮਾ।
ਇਹ ਇਹ ਮੰਜੀ ਪਹਿਲਾਂ ਤਾਂ ਮੰਜੀ ਵੀ ਨਹੀਂ ਸ਼ਾਇਦ ਹੋਣੀ।
ਨਹੀਂ, ਮੰਜੀ ਵੀ ਨਹੀਂ ਤੀ ਜੀ, ਕੁਛ ਨਹੀਂ, ਇਹ ਮੈਂ ਵੀ ਮੁੰਡਿਆਂ ਨੇ ਰੱਖੀ ਆ ਜੀ। ਹਾਂਜੀ, ਫਿਰ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ।
ਇਹ ਦੇਖੋ ਜੀ, ਪ੍ਰਧਾਨ ਨੇ ਵਿਆਹ ਕਰਾਇਆ ਤਾ ਜੀ, ਕੋਈ ਸਫਾਈ ਨਹੀਂ ਕਰਾਈ, ਕੋਈ ਕੁਝ ਨਹੀਂ ਕਰਾਇਆ।
ਇਹ ਦੇਖੋ ਜੀ, ਪੈਸੇ ਲੈਂਦੇ, ਪਰਚੀ ਕੱਟਦੇ, ਸਫਾਈ ਵੀ ਕਰਾਓ ਜੀ।
ਸਫਾਈ ਕੋਲੋਂ ਬਾਬਾ ਜੀ ਕਰਦੇ ਆ
ਸਫਾਈ ਖੁਦ ਹੀ ਕਰੇ ਸਾਰੇ।
ਇੱਥੇ ਸਾਰੀ ਸਫਾਈ।
ਬਿਲਕੁਲ।
ਹੈ। ਉਹ ਨੌਕਰ ਨੌਕਰਾਂ ਤੇ ਵੀ ਵੱਧ ਉਸਕੀ ਤਾਂ ਕੋਈ ਨਾ, ਉਹਨੂੰ ਵਿਚਾਰੇ ਪੰਜ ਹਜ਼ਾਰ ਮਾ ਕਿਆ ਕਰ ਲੂਗਾ ਜੀ ਸਰ?
ਪੰਜ ਹਜ਼ਾਰ ਰੁਪਏ ਉਹਨਾਂ ਨੂੰ ਸੈਲਰੀ ਦਿੰਦੇ ਆ ਜੀ। ਪੰਜ ਹਜ਼ਾਰ ਦੇ ਵਿੱਚ ਉਹ ਸਾਰਾ ਝਾੜੂ ਪੋਚਾ ਲਾਉਂਦੇ ਆ ਇੱਥੇ, ਸਾਰੀ ਸਾਫ ਸਫਾਈ ਉਹ ਕਰਾਉਂਦੇ।
ਮਤਲਬ ਪਾ- ਪਾਠੀ ਸਾਹਿਬ ਵੀ,
ਹਾਂਜੀ, ਪਾਠੀ ਸਾਹਿਬ ਹੈ ਜੀ।
ਹਾਂਜੀ, ਪਾਠੀ ਸਿੰਘ ਉਹ ਆਪ ਹੀ ਕਰਦੇ ਆ ਜੀ।
ਕੱਲੇ ਪਾਠੀ ਦੱਸੋ ਕਿਆ ਕਰਨਾ ਉਹਨਾਂ ਨੇ, ਕਰੀ ਦੁੱਖ ਮਾ ਸੁੱਖ ਮਾ ਬਾਹਰ ਅੰਦਰ ਵੀ ਜਾਣਾ ਜੀ।
ਮਤਲਬ ਤੁਹਾਡੀ ਪੰਜ ਹਜ਼ਾਰ ਤਨਖਾਹ ਸੀ?
ਹਾਂਜੀ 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 ਹਾਂਜੀ।
ਅੱਛਾ, ਮਤਲਬ ਤਨਖਾਹ ਪੰਜ ਹਜ਼ਾਰ, ਮਤਲਬ ਉਹ ਖਾਤੇ 'ਚ ਪਾਉਂਦੇ ਸੀ ਜਾਂ ਹੱਥੀਂ ਫੜਾਉਂਦੇ ਸੀ?
ਨਹੀਂ, ਚੈੱਕ ਦਿੰਦੇ ਤੇ ਜੀ।
ਅੱਛਾ, ਚੈੱਕ ਦਿੰਦੇ ਸੀ।
ਹਾਂਜੀ, ਉਹ ਵੀ ਚਾਰ ਪੰਜ ਮਹੀਨੇ ਇਕੱਠਾ ਹੀ ਚੈੱਕ ਦਿੰਦੇ ਸੀ ਸਾਨੂੰ ਜੀ, ਵੀ ਮਹੀਨੇ ਕੇ ਮਹੀਨੇ ਤਨਖਾਹ ਨਹੀਂ ਸਾਨੂੰ ਦਿੰਦੇ ਤੇ।
ਅੱਛਾ ਅੱਛਾ।
ਹਾਂਜੀ।
ਬਿਲਕੁਲ, ਇਹ ਵੀ ਤਸਵੀਰਾਂ ਕਿਤੇ ਨਾ ਕਿਤੇ ਜਿੱਦ- ਜਿਹੜੇ ਪਾਸੇ ਦੇਖੋ ਅਹ, ਜਿਹੜੀ ਗੰਦਗੀ ਹੈਗੀ ਜਾਂ ਇੱਕ ਸਫਾਈ ਹੈ ਨੀ ਗੀ, ਕਬਾੜ ਬਿਲਕੁਲ ਫੈਲਿਆ ਹੋਇਆ ਹੈ। ਤੇ ਕੰਮ ਕੰਮ ਕਦੋਂ ਤੋਂ ਚੱਲ ਰਿਹਾ ਮਤਲਬ ਗੁਰਦੁਆਰਾ ਸਾਹਿਬ 'ਚ?
ਤਿੰਨ ਚਾਰ ਸਾਲ ਹੋ ਗਏ ਕੰਮ ਚੱਲਦੇ ਨੂੰ ਤਾਂ।
ਕਾਫੀ ਚਿਰ ਹੋ ਗਏ ਜੀ ਕੰਮ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ।
ਫਰਸ਼ ਵੀ ਹੁਣ ਪਿਆ ਜੀ, ਪੂਰੇ ਵੀ ਸਾਰੇ ਗੰਦਗੀ ਉਹਦੀ ਜੀ। ਇਹ ਹੁਣ ਹੀ ਪਿਆ ਹਲੇ, ਦੋ ਤਿੰਨ ਦੋ ਮਹੀਨੇ ਦੀ ਬਾਤ ਹੋਈ ਹੈ।
ਬਾਬਾ ਜੀ का क्या कसूर है? कोई मत्था टेकण आया तो दरवाजा खोल दिया किसी ने, बाबे को कोई कसूर नहीं है इसमें।
ਜੀ।
ਬਾਬਾ ਜੀ ਦਾ ਕੋਈ
हाँ।
और देखो जानवर आ तो जा, जानवर आ जानवर देखो जी, किसी का सिखाया हुआ नहीं होता।
ਕਸੂਰ ਨਹੀਂ ਜੀ, ਉਹ ਤਾਂ ਜਾਨਵਰ ਆ ਜੀ।
चलो गलती होगी, मान भी रहे बाबा जी भी गलती होगी, जानवर आ, कोई बात नहीं, ਚਲੋ ਮਾਫੀ ਵੀ ਮੰਗ ਲਈ, ਚਲੋ ਕੋਈ ਗੱਲ ਨਹੀਂ ਹੈਗੀ, ਚਲੋ ਮੰਗ ਲਈ ਅਗਲੇ ਨੇ ਮਾਫੀ।
ਮਾਫੀ ਮੰਗ ਲਈ ਉਹਨਾਂ ਨੇ ਜੀ।
ਫਿਰ ਉਹ ਥੋੜਾ ਵੀ ਜਿਹੜਾ ਜਾਇਜ਼ ਜਾਇਜ਼ ਕਰੋ ਵੀ ਜਾਇਜ਼, ਜਿਹੜਾ ਜਾਇਜ਼ ਹੋਆ, ਜਾਇਜ਼ ਤਾਂ ਦੇਖੋ ਜਾਇਜ਼ ਆ।
ਕੱਲ ਜੱਜ ਸਾਹਿਬ ਨੇ ਵੀ ਇਹੀ ਬਾਤ ਕਹੀ ਹੈ, ਕਹਿ ਰਹੇ ਵੀ ਕੁੱਤੇ ਲਿਆ ਮੈਂ ਫਾਂਸੀ ਦੇ ਦਿੰਨੇ ਆ।
ਹੈ ਹੈ ਵੀ ਚਲੋ ਦੇਖੋ ਹੈ ਵੀ ਚਲੋ
ਬੰਦ- ਕੁੱਤੇ ਨੂੰ ਲਿਆ ਲਿਆ, ਕੁੱਤੇ ਨੂੰ ਫਾਂਸੀ ਦੇਣਾ, ਇਹਨਾਂ ਨੇ ਤਾਂ ਕੁਝ ਨਹੀਂ ਕਰਿਆ
ਨਹੀਂ, ਉਹ ਤਾਂ ਜਾਨਵਰ ਹੈਗਾ, ਬੇਜ਼ਬਾਨ ਹੈਗਾ, ਉਹ ਤਾਂ ਉਹ ਤਾਂ ਤੁਸੀਂ ਜੇਕਰ ਘਰ ਦਾ ਦਰਵਾਜ਼ਾ ਖੁੱਲਿਆ ਘਰੇ ਵੀ ਅ, ਵੜੇਗਾ।
ਘਰ ਵੀ ਵੜ ਜਾਏਗਾ ਜੀ।
गए भी बढ़ सका, गया कितनी बार फिर यहाँ है, दरवाजा
ਹੁਣ ਜਦ ਬਾਬਾ ਜੀ ਘਰ ਨਹੀਂ, ਦਰਵਾਜ਼ਾ ਵੀ ਤਾਂ ਕਿਸੇ ਨੇ ਖੋਲਿਆ
ਨਾਲ ਕਿ ਪਾਲੇ ਹੋਏ ਤਾਂ ਕੁੱਤਾ ਪਾਲੇ ਹੋਏ ਤਾਂ ਜੀ ਉਹ ਉਹ ਬਾਹਰ
खोलो है, चलो है।
ਆਹ ਪਾਲ ਆ, ਇਹ ਵੀ ਗੱਲ ਆ ਰਹੀ ਸੀ ਕਹਿੰਦੇ।
ਬਾਹਰ ਨਹੀਂ, ਬਾਹਰ ਤੇ ਆਇਆ ਵੇ ਕੁੱਤਾ ਸੀ, ਪਾਲਿਆ ਤਾਂ ਜੀ ਉਹ।
ਅੱਛਾ ਅੱਛਾ
ਹਾਂਜੀ, ਕੁੱਤਾ ਬਾਹਰ ਦਾ ਹੀ ਸੀਗਾ ਜੀ।
ਅਸੀਂ ਬਾਹਰ ਤੇ ਆ ਗਿਆ ਸੀ, ਉਹ ਕੁੱਤਿਆਂ ਨੇ ਵੱਢ ਲਿਆ, ਫਿਰ ਅਸੀਂ ਮਤਲਬ ਦਵਾਈ ਪੱ- ਪੁੱਟੀ ਕਰਾਈ ਜੀ ਅਸੀਂ ਕੁੱਤਿਆਂ ਦੇ।
ਅੱਛਾ ਅੱਛਾ।
ਹਾਂਜੀ
ਵੀ ਰੱਬ ਰਹਿਮ ਕੀਤਾ ਉਹਦਾ।
ਹੁਣ ਬਾਬਾ ਜੀ ਕਿੱਥੇ ਹੈਗੇ ਨੇ?
ਹਾਂ ਹਾਂ
ਉਹ ਜੀ
ਬਾਬਾ ਜੀ ਤੋਂ ਬੜਾਇਆ ਨਾ ਜੀ।
ਅੱਛਾ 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 ਅੱਛਾ।
ਹਾਂਜੀ। ਹਾਂਜੀ।
ਬਿਲਕੁਲ, ਅਸੀਂ ਅ, ਉਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਿਹੜਾ ਅ, ਜਿਹੜਾ ਉੱਪਰੋਂ ਵੀ ਇੱਕ ਗੇਟ ਲੱਗਿਆ ਹੋਇਆ ਹੈ। ਅੱਛਾ, ਇਹ ਇਹ ਹਾਲ ਹੈਗਾ।
ਇੱਥੇ ਵੀ ਕੋਈ ਦੇਖ ਲਓ, ਕੋਈ ਓਪਨ ਹੈ।
ਬਿਲਕੁਲ
ਇਹ ਵੀ ਤਾਂ ਬੇਅਦਬੀ ਹੈ ਜੀ। ਇੱਥੇ ਕੋਈ ਫੰਕਸ਼ਨ ਹੁੰਦਾ ਹੈ, ਜੁੱਤੀਆਂ ਨਾਲ ਸਿਰ ਨੰਗੇ ਹੈ ਜੀ, ਕੋਈ ਸਿਰ ਨਹੀਂ ਢੱਕਣਾ। ਹੁਣ ਇਹ ਵੀ ਬੇਅਦਬੀ ਹੈ ਜੀ ਆਪਣੀ। ਇੱਥੇ ਲੋਕੀ ਮੱਥਾ ਟੇਕ ਕੇ ਵੜਦੇ ਆ ਜੀ ਅੰਦਰ।
ਦਰਬਾਰ ਸਾਹਿਬ ਹੈ ਉੱਪਰ ਤੇ ਥੱਲੇ ਹਾਲ ਹੈਗਾ। ਇਹ ਵੀ ਕਿਤੇ ਨਾ ਕਿਤੇ ਚੀਜ਼ਾਂ ਦੇ ਵੱਲ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਦੇਣਾ ਬਣਦਾ ਹੈ, ਕਿਉਂਕਿ ਅਗਰ ਇੱਥੇ ਅ, ਜਿਹੜੀ ਜਗ੍ਹਾ ਹੈਗੀ ਉਸ ਦੀ ਸਫਾਈ ਨਹੀਂ ਹੈਗੀ ਤਾਂ ਗੁਰੂ ਘਰਾਂ ਦੀ ਤਾਂ ਇੱਕ ਮ- ਵੱਡੀ ਮਰਿਆਦਾ ਹੈਗੀ ਹੈ, ਸਭ ਤੋਂ ਪਹਿਲਾਂ ਸਫਾਈ ਵੱਲ ਧਿਆਨ ਦੇਣਾ। ਅਸੀਂ ਅੱਗੇ ਵੀ ਤਸਵੀਰ ਜਿਹੜੀ ਸਾਂਝੀ ਕਰਦੇ ਹਾਂ ਜਿੱਥੇ ਅ, ਬਾਬਾ ਸਾਹਿਬ ਰਹਿੰਦੇ ਨੇ, ਅ, ਪਾਠੀ ਸਾਹਿਬ ਰਹਿੰਦਾ ਸੀ ਤੇ ਉਹਨਾਂ ਦੇ ਨਾਲ ਜਿਹੜੀ ਇੱਕ ਪੌੜੀ ਵੀ ਹੈਗੀ ਹੈ, ਜਿੱਥੋਂ ਲੋਕ ਮੱਥਾ ਟੇਕ ਕੇ ਉੱਪਰ ਜਾਂਦੇ ਨੇ। ਅੱਛਾ ਅੱਛਾ, ਇਹ ਵੀ ਪੌੜੀ ਹੈ।
ਉੱਪਰ ਵੀ ਗੇਟ ਨਹੀਂ ਲੱਗੇ ਦੋਨੋਂ ਸਾਈਡ।
ਅੱਛਾ
ਇੱਧਰ ਵੀ ਪੌੜੀ ਹੈ, ਇੱਧਰ ਵੀ ਗੇਟ ਨਹੀਂ ਹੈ ਜੀ, ਇੱਧਰ ਵੀ ਗੇਟ ਨਹੀਂ ਹੈ।
ਅੱਛਾ, ਇਹ ਪੌੜੀ ਦੇ ਉੱਪਰ ਕੋਈ ਗੇਟ ਨਹੀਂ ਹੈਗਾ।
ਕੋਈ ਵੀ ਗੇਟ ਨਹੀਂ ਹੈ ਜੀ, ਉੱਪਰ ਵੀ ਕੋਈ ਗੇਟ ਨਹੀਂ।
ਇਹ ਅੱਛਾ, ਇਹ ਇੱਧਰ ਵੀ ਜਾਂਦਾ ਰਸਤਾ ਤੇ ਉੱਧਰ ਵੀ ਜਾਂਦਾ।
ਕੁੱਤੇ ਬਿੱਲੇ ਵੜ ਰਹੇ ਆ, ਦੇਖੋ ਬਾਬਾ ਵਿਚਾਰਾ ਕੁਛ ਕੁਛ ਲਾ ਕੇ ਟਾਈਮ ਪਾਸ ਕਰਦਾ ਜੀ।
ਇਹ ਗਲੀ ਤਾਂ ਕੱਲ ਪਟੀ, ਕੱਲ ਪਟੀ ਹੈ ਜੀ ਗਲੀ ਤਾਂ ਇਹ।
ਗਲੀ ਤੋਂ ਕੱਲ ਪੱਟੀ ਆ ਜੀ,
ਕੁੱਤੇ ਤੇ ਆਰਾਮ ਤੇ ਚੜਾ ਆਇਆ ਨੂੰ।
ਤੁਹਾਨੂੰ ਜੇ ਮੈਂ ਤੁਹਾਨੂੰ ਇੱਕ ਸਵਾਲ ਕਰਦਾ ਹਾਂ ਕਿ ਪ੍ਰਧਾਨ ਸਾਹਿਬ ਦੇ ਘਰ ਜਾਓ, ਕਿ ਪ੍ਰਧਾਨ ਸਾਹਿਬ ਕੇ ਚੱਦਰਾਂ ਵਾਲੇ ਮਕਾਨ 'ਚ ਰਹਿੰਦਾ? ਪੰਜ ਹਜ਼ਾਰ ਰੁਪਏ, ਚਲੋ ਮੰਨਿਆ ਪੰਜ ਹਜ਼ਾਰ ਰੁਪਏ ਤੁਸੀਂ ਦੇ ਰਹੇ ਹੋ, ਕਿ ਉਹ ਚੱਦਰਾਂ ਵਾਲੇ ਕੁਆਟਰ 'ਚ ਰਹਿ ਰਹੇ ਸਾਡੇ ਗ੍ਰੰਥੀ ਸਾਹਿਬ ਜੀ ਤੀਹ ਸਾਲ।
ਤੀਹ ਸਾਲ ਹੋ ਗਏ ਜੀ।
ਬਿਲਕੁਲ, ਅਸੀਂ ਉੱਪਰ ਦੀ ਤਸਵੀਰ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਅਸੀਂ ਅਹ, ਉੱਪਰ ਜਿਹੜਾ ਜਾ ਕੇ ਅਸੀਂ ਸਾਰੀ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਉੱਪਰ ਜਿਹੜਾ ਗੇਟ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਇੱਥੋਂ ਜੋ ਅਸੀਂ ਚੱਲਦੇ ਹਾਂ ਤਾਂ ਉੱਪਰ ਅ, ਗੁਰਦੁਆਰਾ ਸਾਹਿਬ ਦੇ ਮੱਥਾ ਟੇਕਣ ਵਾਲੀ ਜਗ੍ਹਾ ਹੈਗੀ। ਅਸੀਂ ਸੰਗਤ ਵੀ ਸਾਡੇ ਨਾਲ ਹੈਗੇ ਨੇ ਇੱਥੇ, ਅ, ਆਂਢ ਗੁਆਂਢ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਹਰ ਇੱਕ ਤਸਵੀਰ ਜ਼ਰੂਰ ਜਿਹੜੀ ਤਹਿ ਤੱਕ ਸਾਂਝੀ ਕਰੀਏ ਤੁਹਾਡੇ ਨਾਲ। ਗੁਰਦੁਆਰਾ ਸਾਹਿਬ ਦੇ ਬਿਲਕੁਲ ਅਸੀਂ ਤਸਵੀਰ ਦਿਖਾਉਣੇ ਇਸ ਸਮੇਂ ਦੀ। ਇਸ ਸਮੇਂ ਵੀ ਅ, ਸਾਹਮਣੇ ਕੁੱਤਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਦਰਵਾਜ਼ੇ ਜਿਹੜੇ ਹੈਗੇ ਨੇ, ਮੇਨ ਜਿਹੜਾ ਦੀਵਾਰ ਹੈਗਾ ਉਹ ਟੁੱਟਿਆ ਹੋਇਆ ਤੇ ਥੱਲੇ ਤਰਪਾਲਾਂ ਲੱਗਿਆ। ਹੁਣ ਵੀ ਕੁੱਤਾ ਇੱਥੇ ਅ, ਜਿਹੜਾ ਜਿਹੜਾ ਰੈਸਟ ਕਰ ਰਿਹਾ ਹੈ। ਇਹ ਹੁਣ
ਇਹ
ਇਹ ਵੀ ਹੁਣ ਵੀ ਸਫਾਈ ਵੀ ਇਤਨੀ ਕੁ ਵੀ ਆ, ਦੋ ਤਿੰਨ ਕੁ ਸਾਲ ਤੇ ਹੋਈ ਹੈ ਜੀ। ਪਹਿਲਾਂ ਤਾਂ ਬਿਲਕੁਲ ਸਫਾਈ ਨਹੀਂ ਸੀ। ਹਾਂਜੀ, ਅਵਾਰਾ ਹੀ ਹੈ ਜੀ, ਅਵਾਰਾ ਜੀ, ਅਵਾਰਾ, ਅਵਾਰਾ
ਇਹ ਵੀ ਅਵਾਰਾ ਕੁੱਤਾ ਹੈ ਜਾਂ ਰੱਖਿਆ ਹੋਇਆ?
ਵਾਰਾ ਕੁੱਤਾ,
ਕੁੱਤਾ।
ਬਾਹਰੇ ਵੜਦੇ ਆ।
ਕੁੱਤਾ ਵਾਰਾ। ਦੇਖੋ ਜੀ, ਦੇਖੋ ਜੀ, ਪਾਲਿਆ ਤੇ ਆਪ ਨੂੰ ਹੀ ਪਤਾ ਹੈ।
ਬਾਹਰੇ ਹੀ ਆਉਂਦੇ ਨੇ।
ਦੇਖੋ, ਇਸ ਪਾਸੇ ਗੇਟ ਹੈਗਾ, ਦੇਖ ਸਕਦੇ ਹੋ, ਇਸ ਪਾਸੇ ਮੇਨ ਜਿਹੜਾ ਗੇਟ ਹੈਗਾ ਤੇ ਇਹ ਗੇਟ ਤੇ ਕੱਲ ਉਸ ਸਮੇਂ ਮਤਲਬ ਇਹ ਗੇਟ ਕਿਹੜੇ ਟਾਈਮ ਦੀ ਗੱਲ ਹੈਗੀ ਜਿਹੜੀ ਮੰਨ ਲਓ ਹੋਈ ਸੀ?
ਇਹ ਮੈਂ ਦੱਸਦਾ ਜੀ, ਇਹ ਆਪਣਾ ਚੌਵੀ ਤਰੀਕ ਦੀ ਗੱਲ ਹੈ।
ਕੋਈ ਮੱਥਾ ਟੇਕਣ ਆਏ ਤੇ।
ਆਪਣਾ ਇੱਥੇ ਲਾਗੇ ਪੈਂਦਾ ਵਿਕਾਸ ਨਗਰ, ਇੱਥੇ ਕਿਸੇ ਦੇ ਘਰ ਪਾਠ ਸੀਗਾ। ਅਸੀਂ ਆਪਣੀ ਆਲਟੋ ਗੱਡੀ 'ਚ ਅਸੀਂ ਆਪਣਾ ਵੀਰ ਸਾਹਿਬ ਰੱਖ ਕੇ ਲੈ ਕੇ ਗਏ ਹਾਂ। ਇਹ ਜਦੋਂ ਪਿੱਛੇ ਦੀ ਹੋਇਆ, ਇਹ ਜੋ ਕੁਝ ਵੀ ਹੋਇਆ, ਕੋਈ ਆਇਆ, ਜਿਵੇਂ ਹੁਣ ਤੁਹਾਡੇ ਸਾਹਮਣੇ ਲੋਕ ਲੱਗਿਆ, ਪਰ ਉਸ ਦਿਨ ਲੋਕ ਨਹੀਂ ਸੀ, ਐਵੇਂ ਡੋਰ ਕਲੋਜ਼ ਸੀ, ਕਹਿਣ ਦਾ ਮਤਲਬ ਐਵੇਂ ਸੀਗਾ। ਹੁਣ ਪਿੱਛੇ ਤੋਂ ਕਿਸੇ ਨੇ ਮੱਥਾ ਟੇਕ ਕੇ ਨਹੀਂ ਡੋਰ ਕਲੋਜ਼ ਕੀਤਾ, ਹੁਣ ਇਹ ਕਿਆ ਕਹਿ ਸਕਦੇ ਹਾਂ, ਐਵੇਂ।
ਐ ਖੁੱਲਿਆ ਸੀ, ਮਤਲਬ ਲੋਕ ਲਗਾਉਂਦੇ ਨਹੀਂ ਸੀ।
ਨਹੀਂ ਜੀ, ਲੋਕ ਨਹੀਂ ਸੀ ਲਾਉਂਦੇ ਹੈਗੇ।
ਨਹੀਂ ਨਹੀਂ।
ਦੇਖੋ ਜੀ, ਕੁੱਤਾ ਹੁਣ ਵੀ ਬੈਠਿਆ, ਬੈਠਿਆ ਕਿ ਨਹੀਂ?
ਹਾਂ, ਬਿਲਕੁਲ ਬਿਲਕੁਲ, ਕੁੱਤਾ ਹੁਣ ਵੀ ਬੈਠਾ ਇੱਥੇ। ਅ, ਅੱਛਾ, ਅੱਗੇ ਵੀ ਕੁੱਤਾ ਬੈਠਾ ਹੈ, ਉੱਪਰੋਂ ਵੀ ਅਸੀਂ ਹੋਰ ਦਿਖਾਣੇ ਆ। ਇੱਥੇ ਦੇਖੋ, ਕੁੱਤਾ ਹੁਣ ਵੀ ਬੈਠਾ ਹੈ, ਰੈਸਟ ਕਰ ਰਿਹਾ ਇੱਥੇ। ਤਾਂ ਇਹ ਜਿਹੜੀਆਂ ਤਸਵੀਰਾਂ ਵੀ ਸਾਂਝੀਆਂ ਕਰਨੀਆਂ ਬਹੁਤ ਜ਼ਰੂਰੀ ਸੀ। ਦੇਖੋ, ਇੱਧਰ ਵੀ ਇੱਕ ਕੁੱਤਾ ਬੈਠਾ ਹੋਇਆ ਹੈ। ਤਾਂ ਇਹ ਤਾਂ ਜਾਨਵਰ ਹੈਗੇ ਨੇ, ਇਹਨਾਂ ਨੂੰ ਅਸੀਂ ਕੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਦਰਵਾਜ਼ੇ ਹੈਗੇ ਨੇ ਉਹ ਥੱਲੋਂ ਹੀ।
ਕੁੱਤਾ ਬੈਠਿਆ।
ਜੀ ਜੀ,
ਹਾਂ ਬੇ- ਬੇਟੇ, ਦੇਖ ਦੇਖ ਲਿਆ ਆਪ ਵੀ। ਦੇਖੋ ਬੇਟੇ, ਜੋ ਗਲਤੀ ਦੇਖੋ, ਮਤਲਬ ਦੇਖੋ, ਕੁੱਤਾ ਅਵਾਰਾ ਕੁੱਤਾ ਆਇਓ, ਪਾਲਿਆ ਹੋਇਆ ਕੁੱਤਾ ਨਹੀਂ ਹੈਗਾ। ਚਲੋ ਦਰਵਾਜ਼ੇ ਮੈਨੂੰ ਆ ਵੀ ਗਿਆ, ਇਹਨਾਂ ਨੂੰ ਦਦਕਾਰ ਵੀ ਨਹੀਂ ਆਪਾਂ ਸਕਦੇ ਹੈਗੇ। ਆਪਾਂ ਆਪਣੇ ਘਰ ਵੀ ਦਰਵਾਜ਼ੇ ਕੇ ਮੂਹਰੇ ਵੀ ਬੈਠ ਸਕਦਾ।
ਬਿਲਕੁਲ, ਇੱਥੇ ਜ਼ਿਆਦਾ ਦਰਵਾਜ਼ਾ ਲੱਗਿਆ ਹੋਵੇ ਜਾਂ ਕੋਈ ਅੰਦਰੋਂ ਦ- ਜਿਹੜਾ ਮੇਨ ਦਰਵਾਜ਼ਾ ਉਹ ਸੈੱਟ ਕੀਤਾ ਹੋਵੇ ਇੱਕ।
ਸੈੱਟ ਹੋਆ ਕਰਿਆ ਹੋਇਆ तो ਦੇਖੋ, ਬ- ਅਰੇ ਫਿਰ ਕੱਲਾ ਬਾਬਾ ਜੀ ਆ, ਕੋਈ ਹੋਰ ਕੋਈ ਕੋਈ ਕਮੇਟੀ ਨਹੀਂ ਹੈ ਰਹੀ, ਕੋਈ ਕੁਛ ਨਹੀਂ ਹੈਗਾ। ਤਾਂ ਦੇਖੋ ਜੀ ਹੈ ਉਹ ਬਾਬਾ ਜੀ ਕੇ ਮਤਲਬ ਨਹੀਂ, ਬਾਬਾ- ਆਪਣੇ ਅ, ਸਾਂਝੇ ਆ, ਗੁਰੂ ਘਰ ਕੇ ਆ, ਗੁਰੂ ਘਰ ਕੇ ਕਮਰੇ।
ਇਹ ਜਿਹੜੇ ਕਮਰੇ ਹੈਗੇ ਨੇ, ਉਹ ਕਮਰੇ ਕਿੰਨਾ ਦੇ ਹੈਗੇ ਨੇ ਜਿਹੜੇ ਉਹ ਵਾਲੇ? ਤੇ ਬਾਬਾ ਜੀ ਕਿੱਥੇ ਰਹਿੰਦੇ ਨੇ ਉਹ?
ਬਾਬਾ ਜੀ ਤਾਂ ਇਹ ਤਿੰਨਾਂ ਵਾਲੇ ਮੈਂ ਰਹਿ ਰਹੇ। ਇਹ ਦੇਖੋ ਦੇਖੋ, ਇਹ ਅਭੀ ਤਾਰੋ ਨੇ ਦੇਖਣੇ, ਇੱਟਾਂ ਵੀ, ਇੱਟਾਂ ਕੀ ਵੀ ਫੋਟੋ ਸਾਰੀ ਲਿਓ ਨੇ ਸਾਰੇ, ਦੇਖੋ ਆਪ ਵੀ।
ਅੱਛਾ ਅੱਛਾ, ਉਹ ਕਮਰਿਆਂ ਦੇ ਵਿੱਚ ਸਮਾਨ ਵਗੈਰਾ ਪਿਆ, ਉਧਰ ਨਹੀਂ ਰਹਿੰਦੇ ਤੇ ਬਾਬਾ ਜੀ ਇੱਥੇ ਰਹਿੰਦੇ ਨੇ। ਜਿਹੜੀ ਆ ਤਰਪਾਲਾਂ ਵਾਲਾ ਜਿਹੜਾ ਹੈਗਾ, ਇਹ ਤਾਂ ਚੋਣ ਲੱਗ ਜਾਂਦਾ ਹੋਣਾ ਜਦੋਂ ਮੀਂਹ ਪੈਂਦਾ ਹੋਣਾ।
ਹਮੇ ਸੋਚੋ ਆਪ,
ਅਸੀਂ ਉਹਨਾਂ ਦੇ ਨਾਲ ਹੈਂ, ਕਿ ਤੁਸੀਂ ਇਹ ਇਹ ਤਾਂ ਫਿਰ ਜਦੋਂ ਬਾਰਿਸ਼ ਹੁੰਦੀ ਹੋਣੀ ਤਾਂ ਚੋਣ ਲੱਗ ਜਾਂਦਾ ਹੋਣਾ,
ਪਹਿਲਾਂ ਸਰ ਬੀੜ ਉੱਥੇ ਪਈ ਤੀ ਨੀਚੇ।
ਚੁੰਦੇ ਹਾਂਜੀ, ਇੱਕ ਪਾਸੇ ਕੁੰਜੇ ਤੇ ਚੁੰਦਾ, ਉਹ ਪਰਲੀ ਸਾਈਡ ਤੇ ਵੀ, ਇੱਧਰ ਹੀ ਚੁੰਦਾ, ਉਹ ਪਰਲੇ ਪਾਸੇ ਤੇ ਵੀ।
ਤੇ ਫਿਰ ਤੁਹਾਡਾ ਤਾਂ ਸਮਾਨ ਹੀ ਖਰਾਬ ਹੋ ਜਾਂਦਾ ਹੋਣਾ।
ਹਾਂਜੀ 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 ਹਾਂਜੀ।
ਪਟਿਆਲੇ ਮੀਂਹ ਹੁੰਦਾ ਪਹਿਲਾਂ ਇਹਨਾਂ ਦੇ ਮਕਾਨ ਚੋਣ ਲੱਗ ਪੈਂਦੇ।
ਹਾਂ ਜੀ, ਆਪਣੇ
ਤੇ ਇਹ ਇਹ ਜਦੋਂ ਦੇ ਤੁਸੀਂ ਆਏ ਹੋ, ਤੁਸੀਂ ਕਈ ਵਾਰੀ ਕਿਹਾ ਸੀ ਵੀ ਇਹ ਮਕਾਨ ਜਿਹੜਾ ਹੈਗਾ ਜਾਂ ਛੱਤ ਪੱਕੀ ਕਰ ਦਿਓ?
ਕਿਹਾ ਹੋਇਆ ਸੀ, ਬਹੁਤ ਵਾਰੀ ਕਹਿੰਦੇ ਵੀ ਸਾਡੇ ਕਮਰੇ ਬਣਾ ਕੇ ਦੇ ਦਿਓ ਹੁਣ ਨਵੇਂ ਜੀ, ਹੈ ਕਿਹਾ ਸ਼ੁਰੂ ਤੇ ਇਸ ਤਰ੍ਹਾਂ ਕਿ ਜੀ।
ਅੱਛਾ, ਇਹ ਕਿੰਨੇ ਸਾਲਾਂ ਦੀ ਏਦਾਂ ਤਰਪੈਲ ਹੀ ਹੈਗੀ ਹੈ? ਸ਼ੁਰੂ ਤੋਂ ਤਰਪੈਲ ਹੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਇੱਟਾਂ ਵਗੈਰਾ ਉੱਤੇ ਭਾਰ ਰੱਖ ਕੇ ਤੁਸੀਂ ਰੋਕਿਆ ਹੋਇਆ ਵੀ ਹਨੇਰੀ ਨਾਲ ਇਹ ਤਰਪੈਲਾਂ ਨਾ ਉੱਡਣ।
ਹਾਂ ਵੀ ਉੱਡ ਨਾ ਜਾਣ ਜੀ ਉੱਪਰ ਤੇ ਜੀ।
देखो आप भी आप भी देख लियो ना, आप तो देखे रहे हैं, ये कोई जो झूठ वाली गल तो है नहीं, कोई आप बना का नहीं कह रहे हैंगे, सब कुछ सुन रहे हैं, देख रहे हैं।
ਹਾਂ,
तो फिर ਹੁਣ ਗਲਤੀ ਦੇਖੋ ਜੀ, ਹੁਣ ਗ- ਜਾਇਜ਼ ਨੂੰ ਤਾਂ ਜਾਇਜ਼ ਕਿਹਾ ਜਾ, ਗਲਤੀ ਨੂੰ ਗਲਤੀ ਕਹੀ ਜਾਗੀ ਹੈ।
ਆ ਵੀ ਦੇਖ ਲਓ ਜੀ।
ਬਿਲਕੁਲ। ਜਿਹੜੀ ਜੀ ਜੀ
ਆਹ ਕਮਰੇ 'ਚ ਸੀਗੀ ਜੀ ਬੀੜ ਰੱਖੀ ਹੋਈ, ਉੱਥੇ ਤਾਂ ਬੀੜ ਫਿਰ ਜਦ ਬਣਿਆ ਉੱਪਰ ਤਾਂ ਉੱਪਰ ਲੈ ਕੇ ਆਂਦੀ ਹੈ ਜੀ, ਨਹੀਂ ਪਹਿਲਾਂ ਹੇਠ ਹੀ ਮੱਥਾ ਟੇਕਦੇ ਤੇ ਸਭ ਕੁਝ ਹੇਠ ਹੀ ਕਰਦੇ ਤੇ।
ਜੀ ਅੱਛਾ ਜੀ, ਅੱਛਾ, ਇੱਥੇ ਬਾਬਾ ਜੀ ਰਹਿੰਦੇ ਸੀ ਤਾਂ ਅੱਗੇ ਲੋਕ ਉਹ ਕਮਰੇ ਦੇ ਵਿੱਚ ਅ, ਦਿਖਾ ਦਿੰਦੇ ਆ ਜਿਹੜੇ ਕਮਰੇ ਲੋਕ ਲੱਗਿਆ। ਪਹਿਲਾਂ ਉੱਥੇ ਕਿੰਨੇ ਦਰਬਾਰ ਸਾਹਿਬ ਹੁੰਦਾ ਸੀ, ਉੱਥੇ ਮੱਥਾ ਟੇਕ ਕੇ ਇੱਥੋਂ ਹੀ ਲੰਘਦੇ ਸੀ। ਤਾਂ ਫਿਰ ਇਹ ਨਵੀਂ ਬਿਲਡਿੰਗ ਬਣੀ, ਪਰ ਬਿਲਡਿੰਗ ਹਾਲੇ ਅਧੂਰੀ ਹੋਣ ਕਰਕੇ, ਜਿਹੜੇ ਗੇਟ ਨਾ ਲੱਗੇ ਹੋਣ ਕਰਕੇ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਮੇਨ ਜਿਹੜਾ ਦੀਵਾਰ ਹੈਗਾ ਉਸ ਦੇ ਥੱਲੇ ਟੁੱਟ ਭੱਜ ਹੋਈ ਹੋਈ ਹੈ। ਤਾਂ ਜਿਹੜੇ ਕੁੱਤੇ ਹੈਗੇ ਨੇ ਉਹ ਹੁਣ ਵੀ ਇਸ ਸਮੇਂ ਵੀ ਦੇਖੋ ਹੁਣ ਬੈਠੇ ਹੋਏ ਨੇ, ਬੈਠੇ ਹੋਏ ਨੇ। ਤਾਂ ਅਸੀਂ ਹੁਣ ਤੁਹਾਨੂੰ ਅਸੀਂ ਗਰਾਊਂਡ ਦੀ ਜਿਹੜੀ ਰਿਪੋਰਟ ਹੈਗੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰਿਵਾਰ ਨਾਲ ਹੈਗਾ, ਕੁਝ ਜਿਹੜੇ ਆਂਢ ਗੁਆਂਢ ਦੇ ਲੋਕ ਹੈਗੇ ਨੇ, ਪਿੰਡ ਵਾਸੀ। ਤੁਸੀਂ ਸਾਰੇ ਪਿੰਡ ਵਾਸੀ ਹੈਗੇ ਹੋ?
ਪਿੰਡ ਕੇ ਆ, ਸਾਰੇ ਪਿੰਡ ਕੇ, ਪਿੰਡ ਕੇ ਆ, ਪਿੰਡ ਕੇ ਆ। ਹਮੇਂ ਮਤਲਬ ਸਾਰੀਆਂ ਜਿਹੜੀਆਂ ਆਪਣੀਆਂ ਖੜੀਆਂ ਨੇ, ਸਾਰੀ ਆਪਣੀ ਪਿੰਡ ਕੀ ਆ, ਪਿੰਡ ਕੇ ਵਾਸੀ ਆ, ਦਾਦੇ ਪੜਦਾਦੇ ਯਹੀਂ ਆਪਣਾ ਆਪਣੇ ਯਹੀਂ ਕੇ ਆ ਰਹਿਣੇ ਵਾਲੇ। ਅਭੀ ਤਾਂ ਸੰਗਤ ਆਈ ਨਹੀਂ।
ਬਾਬਾ ਜੀ ਦਾ ਵੈਸੇ ਚਲੋ ਤੁਸੀਂ ਹੁਣ ਸਾਰੇ ਖੜੇ ਹੋ, ਚਲੋ ਉਹਨਾਂ ਦੇ ਵਾਈਫ ਕੋਲ ਖੜੇ ਨੇ, ਉਹਨਾਂ ਦਾ ਵੈਸੇ ਨੇਚਰ ਕਿਵੇਂ ਜਦੋਂ ਇੰਨੇ ਸਾਲ, ਤੀਹ ਸਾਲ ਹੋ ਗਏ?
ਆਏ ਹਾਏ, ਜੇ ਨੇਚਰ ਜੀ ਤੋਂ ਰੱਖਿਆ ਹੋਇਆ ਜੇ ਆ- ਜਿਸ ਤਰ੍ਹਾਂ ਵੀ ਦੁਰਘਟਨਾ ਹੁਣ ਹੋਈ ਆ, ਹੁਣ ਚੱਕਿਆ ਹੋਇਆ ਕੰਮ ਹੈ ਆ, ਹੁਣੀ ਹੋਇਆ ਉਹ ਵੀ ਕੁੱਤੇ ਕੀ ਵਜ੍ਹਾ ਤੇ ਹੋਇਆ। ਜੇ ਮਨ ਕੋਈ ਸ਼ਿਕਾਇਤ ਹੀ ਨਹੀਂ ਆਈ ਹੈਗੀ, ਹਮ ਕਿਸ ਤਰ੍ਹਾਂ ਕਹਿ ਦੇ? ਕਦੀ ਬੀਬੀ ਕੀ ਨਹੀਂ ਸ਼ਿਕਾਇਤ ਆਈ, ਕਦੀ ਬਾਬਾ ਜੀ ਕੀ ਨਹੀਂ ਕਦੀ ਸ਼ਿਕਾਇਤ ਆਈ। ਕੁੜੀ ਖੁਦ ਪਾਠ ਕਰਾਤੀ ਵਿਚਾਰੀ, ਇੰਨੇ ਪਾਠ ਕਰਦੀ ਤੀ ਕੁੜੀ, ਕਦੀ ਕੁੜੀ ਕੀ ਨਹੀਂ ਸ਼ਿਕਾਇਤ ਆਈ ਹੈਗੀ। ਹੁਣ ਦੱਸੋ ਕਹਾਂ ਤੋਂ ਕਹਾਂ ਕਿਆ ਕਹਾਂ, ਹੁਣ ਦੱਸੋ ਹੈ। ਹੁਣ ਦੱਸੋ, ਜੇ ਤਾਂ ਕਸੂਰ ਨੂੰ ਤਾਂ ਕਸੂਰੋਂ ਕਿਹਾ ਜਾ ਨਾ, ਜੇ ਤਾਂ ਕਸੂਰ ਹੁੰਦਾ ਛੇ ਮਹੀਨੇ ਪਹਿਲਾਂ, ਦੋ ਸਾਲ ਬਾਅਦ ਕਸੂਰ ਹੁੰਦਾ, ਹਮੇ ਰੱਖ ਲੈਂਦੇ?
ਆਪ ਕਹਿੰਦੇ ਵੀ ਹਾਂ ਦੇਖੋ ਜੀ, ਉਹ ਕੰਮ ਹੋ ਰਿਹਾ ਵੀ ਇਸ ਤਰ੍ਹਾਂ ਨਹੀਂ ਹੋ ਰਿਹਾ ਹੈ।
ਮਤਲਬ ਪਾਠੀ ਸਾਹਿਬ ਆਪਦਾ ਕੰਮ ਕਰ ਰਿਹਾ ਸੀ, ਇਹ ਪ੍ਰਬ- ਮਤਲਬ ਪ੍ਰਬੰਧਕਾਂ ਨੂੰ ਚਾਹੀਦਾ ਸੀ ਇੱਥੇ ਕੋਈ ਦਰਵਾਜ਼ਾ ਲਾ ਕੇ ਕੋਈ ਪ੍ਰਬੰਧ ਉਹ ਕਰੇ, ਕਿਉਂਕਿ ਉਹ ਸਾਰਾ ਦਿਨ ਤਾਂ ਇੱਥੇ ਬੈਠ ਨਹੀਂ ਸਕਦੇ, ਕੰਮ ਕਰ ਹੋਰ ਵੀ ਕਿਤੇ ਪਾਸੇ ਵੀ ਪਾਠ ਵਗੈਰਾ ਕਰਦੇ ਸੀ।
ਹਾਂਜੀ ਹਾਂਜੀ
ਹਾਂਜੀ, ਜਾਂਦੇ ਨੇ ਜੀ, ਜਾਂਦੇ ਨੇ।
ਮਤਲਬ ਆਪਦਾ ਘਰ ਦਾ ਗੁਜ਼ਾਰਾ ਕਰਦੇ ਸੀ,
ਹਾਂਜੀ ਹਾਂਜੀ ਬਾਹਰਲੇ ਪਾਠ ਕਰਦੇ ਜੀ।
ਹਾਂਜੀ।
ਮਤਲਬ ਕਿਤੇ ਪਿੰਡ 'ਚ ਕਿਤੇ ਆ ਗਿਆ ਪਾਠ ਵਗੈਰਾ ਕਰਦੇ ਸੀ।
ਹਾਂਜੀ ਹਾਂਜੀ, ਜਿਸ ਤਰ੍ਹਾਂ ਕਲੋਨੀ 'ਚ ਹੋ ਗਿਆ ਜੀ, ਵਿਕਾਸ
ਹੁਣ ਪੰਜ ਹਜ਼ਾਰ ਰੁਪਏ ਚ ਕਿਆ ਬਣਦਾ ਹੈ ਜੀ?
ਅਹ ਮਤਲਬ ਘਰ
ਨਗਰ ਹੋ ਗਿਆ ਜੀ। ਹਾਂਜੀ
ਘਰ ਗੁਜ਼ਾਰੇ
ਗੁਜ਼ਾਰਾ ਚੱਲਦਾ ਸੀ। ਕਿੰਨੇ
ਹਾਂਜੀ ਹਾਂਜੀ
ਵਾਸਤੇ, ਹਾਂਜੀ।
ਬੱਚੇ ਕਿੰਨੇ ਹੈਗੇ ਤੁਹਾਡੇ?
ਦੋ ਬੱਚੇ ਹੈ ਜੀ।
ਅੱਛਾ, ਤੁਸੀਂ ਉਹਨਾਂ ਨਾਲ ਮਤਲਬ ਅੱਛਾ ਅੱਛਾ,
ਹਾਂ, ਬੇਟੀ ਕੀ ਸ਼ਾਦੀ ਹੋ ਗਈ ਜੀ, ਮਹੀ- ਮਹੀਨਾ ਕੁ ਹੋਇਆ, ਕੱਲ ਮਹੀਨਾ ਹੋਣਾ ਜੀ।
ਮਹੀਨਾ ਕੁ ਹੋਇਆ ਜੀ ਕੁੜੀ ਦੇ ਵਿਆਹ ਨੂੰ ਵੀ ਹਜੇ।
ਹਾਂ ਜੀ, ਇੱਕ ਬੇਟਾ ਜੀ, ਬੇਟਾ ਛੋਟਾ ਜੀ।
ਮਤਲਬ ਬੇਟਾ ਪੜ੍ਹ ਰਿਹਾ।
ਹਾਂਜੀ, ਛੋਟਾ ਪੜ੍ਹਦਾ, ਲੱਗਿਆ ਹੋਇਆ ਜੀ, ਪ੍ਰਾਈਵੇਟ ਕੰਮ ਤੇ ਲੱਗਿਆ ਹੋਇਆ ਜੀ।
ਅੱਛਾ ਅੱਛਾ ਅੱਛਾ, ਲੱਗਿਆ ਹੋਇਆ।
ਹਾਂਜੀ।
ਬਿਲਕੁਲ, ਇਹ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ। ਤਾਂ ਅਸੀਂ ਹੁਣ ਗੁਰਦੁਆਰਾ ਗੇਟ ਖੋਲਿਆ। ਚਲੋ ਅਸੀਂ ਹੁਣ ਅ, ਅੰਗ ਦੀ ਜਿਹੜੀਆਂ ਤਸਵੀਰਾਂ ਸਾਹਮਣੇ ਤਾਂ ਆਈਆਂ ਸੀ, ਪਰ ਜੋ ਅਸਲ ਸੱਚਾਈ ਵੀ ਹੈਗੀ ਆ ਉਹ ਵੀ ਜ਼ਰੂਰ ਸੰਗਤ ਤੱਕ ਪਹੁੰਚਾਣੀ ਅਸੀਂ ਸਮਝੀ। ਅ, ਅੰਦਰ ਹਾਲਾਂਕਿ ਅੰਦਰ ਤਾਂ ਬਹੁਤ ਸਫਾਈ ਹੈਗੀ ਹੈ, ਅ, ਸਾਹਮਣੇ ਦਰਬਾਰ ਸਾਹਿਬ ਰੱਖਿਆ ਹੋਇਆ, ਜਿੱਥੇ ਇਸ ਘਟਨਾ ਨੂੰ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਕੁੱਤੇ ਨੇ ਇੱਥੋਂ ਇਸ ਗੇਟ ਤੋਂ ਦਾਖਲ ਹੋਇਆ ਤਾਂ ਉੱਥੇ ਜਾ ਕੇ ਗੁਰੂ ਸਾਹਿਬ ਦੇ ਅੰਗਾਂ ਤੇ ਅਟੈਕ ਕੀਤਾ। ਚਲੋ ਬੇਜ਼ਬਾਨ ਉਹ ਹੈਗਾ, ਕਿਉਂਕਿ ਜਿਹੜੇ ਗੇਟ ਹੈਗੇ ਨੇ ਉਹ ਅ, ਅਸੀਂ ਹੁਣ ਦਰਵਾਜ਼ਾ ਜਿਹੜਾ ਲੌਕ ਹੈਗਾ ਸੀ ਇਸ ਨੂੰ ਫਿਰ ਅਸੀਂ ਲੌਕ ਵੀ ਕਰ ਦਿੰਦੇ ਹਾਂ, ਕਿਉਂਕਿ ਪਿੰਡ ਵਾਸੀ ਮੌਜੂਦ ਹੈਗੇ ਨੇ। ਸੋ ਇਹ ਜਿਹੜੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤਸਵੀਰਾਂ ਵੀ ਕਿਤੇ ਨਾ ਕਿਤੇ ਜ਼ਰੂਰ ਸੋਚਣ ਤੋਂ ਮਜਬੂਰ ਮਜਬੂਰ ਕਰਦੀਆਂ ਨੇ ਕਿ ਜਿਹੜੇ ਦਰਵਾਜ਼ੇ ਹੈਗੇ ਨੇ, ਇੱਕ ਛੋਟਾ ਦਰਵਾਜ਼ਾ ਹੈਗਾ ਉਹ ਤਾਂ ਬਿਲਕੁਲ ਹੀ ਅ, ਅਗਰ ਟੁੱਟਿਆ ਹੋਇਆ, ਤਾਂ ਦੂਸਰਾ ਜਿਹੜਾ ਦਰਵਾਜ਼ਾ ਹੈਗਾ ਛੋਟਾ, ਜਦੋਂ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ, ਤਾਂ ਫਿਰ ਜਿਹੜਾ ਇਹ ਗੇਟ ਹੈਗਾ ਪੌੜੀਆਂ ਚੜ੍ਹ ਕੇ ਆਉਂਦੇ, ਤਾਂ ਇੱਥੇ ਗੇਟ ਤੇ ਜਾਂ ਤਾਂ ਦਰਵਾਜ਼ਾ ਲੱਗਿਆ ਹੋਵੇ, ਜਦੋਂ ਸਮਾਂ ਹੋਵੇ ਵੀ ਇਸ ਸਮੇਂ ਤੋਂ ਬਾਅਦ ਸੰਗਤ ਇੱਥੇ ਨਹੀਂ ਆਏਗੀ ਤਾਂ ਪੱਕਾ ਲੌਕ ਲੱਗ ਜੇ। ਇਸ ਪਾਸੇ ਵੀ ਦਰਵਾਜ਼ਾ ਹੈਗਾ, ਹੁਣ ਵੀ ਕੁੱਤਾ ਉੱਥੇ ਸੁੱਤਾ ਹੋਇਆ ਹੈ, ਤੇ ਇੱਥੇ ਵੀ ਉੱਦਾਂ ਹੀ ਜੇਕਰ ਲੌਕ ਲੱਗਿਆ, ਜਿੱਥੋਂ ਪੌੜੀਆਂ ਚੜ੍ਹਦੀਆਂ ਉੱਥੇ ਹੀ ਲੌਕ ਲੱਗ ਜੇ, ਤਾਂ ਇਹ ਜੀ ਘਟਨਾ ਹੋਵੇ ਨਾ। ਇਹਨਾਂ ਚੀਜ਼ਾਂ ਵੱਲ ਵੀ ਜ਼ਰੂਰ ਸੋਚਣਾ ਚਾਹੀਦਾ, ਕਿਉਂਕਿ ਜਿਹੜੀ ਗਰਾਊਂਡ ਦੀ ਰਿਪੋਰਟ ਹੈਗੀ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਪਿੰਡ ਵਾਸੀ ਇੰਨੀਆਂ ਮਾਤਾ ਸਾਡੇ ਨਾਲ ਮੌਜੂਦ ਹੈਗੀਆਂ ਨੇ ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ, ਪਰ ਅਸੀਂ ਵੀ ਅ- ਅਸੀਂ ਵੀ ਉਹ ਚੀਜ਼ਾਂ ਨੂੰ ਮਹਿਸੂਸ ਕੀਤਾ ਕਿ ਜਿਹੜੀ ਸਫਾਈ ਹੈਗੀ ਹੈ ਜਾਂ ਸ਼੍ਰੀ ਨਿਸ਼ਾਨ ਸਾਹਿਬ ਦੇ ਨਾਲ ਜਿਹੜੀ ਅ, ਅ, ਚਾਰ ਦੀਵਾਰੀ ਹੈਗੀ ਆ ਉਹ ਵੀ ਨਹੀਂ ਹੋਈ ਹੋਈ, ਉੱਥੇ ਵੀ ਜਾਲੀ ਲੱਗੀ ਹੋਈ ਤੇ ਨਾਲ ਟੁੱਟੀ ਮੰਜੀ ਲੱਗੀ ਹੋਈ ਸੀ, ਜਿੱਥੋਂ ਜ- ਕਿਸੇ ਵੀ ਸਮੇਂ ਜਿਹੜੇ ਜਾਨਵਰ ਉੱਥੋਂ ਐਂਟਰੀ ਕਰਕੇ ਉੱਥੇ ਵੀ ਅ, ਦਾਖਲਾ ਅ, ਦੇ ਸਕਦੇ ਨੇ। ਸੋ ਜੁੜੇ ਰਹੋ Daily Post punjabi ਦੇ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਪਿੰਡ ਮੋਲੀ ਤੋਂ।